ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਔਰ ਮੈਂ ਬਾਹ ਰਹੀ ਹਾਂ ਜੀ ਬੱਚਿਆਂ ਕੇ ਸਿਰ, ਕਿਉਂਕਿ ਬੱਚਿਆਂ ਨੇ ਜਾਣਾ ਸਕੂਲ। ਔਰ ਟਿਫਨ ਮੈਂ ਤਿਆਰ ਕਰ ਆਈ ਜੀ ਬੱਚਿਆਂ ਕੇ, ਕਿਉਂਕਿ ਸਵੇਰੇ ਤੁਹਾਨੂੰ ਪਤਾ ਹੀ ਹੈ ਕਿੰਨਾ ਕੰਮ ਹੁੰਦਾ ਸਵੇਰ ਦਾ, ਹਨਾ। ਮੇਨ ਚੀਜ਼ ਹੁੰਦੀ ਆ ਬੱਚਿਆਂ ਨੂੰ ਸਕੂਲ ਭੇਜਣਾ, ਬਾਕੀ ਕੰਮ ਤਾਂ ਬਾਅਦ ਦੇ ਵਿੱਚ ਹੁੰਦਾ ਰਹੂਗਾ, ਪਰ ਮੇਨ ਚੀਜ਼ ਹੈ ਕਿ ਆਪਾਂ ਨੇ ਬੱਚਿਆਂ ਨੂੰ ਸਕੂਲ ਭੇਜਣਾ ਹੈ। ਤੇ ਹੁਣ ਮੈਂ ਜੋਤ ਕਾ ਸਿਰ ਤਾਂ ਬਾਹ ਤਿਆ ਤੇ ਰੂਪ ਦੀ ਵਾਰੀ ਹੈ, ਰੂਪ ਕਾ ਲੱਗੀ ਵੀ ਆ ਸਿਰ ਬਾਹਣ। ਤੇ ਲੋ ਜੀ, ਬੱਚੇ ਹੋ ਗਏ ਆ ਮੇਰੇ ਰੈਡੀ। ਬੱਚੇ ਥੋੜਾ ਜਿਹਾ ਖੇਲ ਰਹੇ ਆ ਜੀ ਡੋਗੀ ਦੇ ਨਾਲ। ਜੋ ਰੂਪ ਨੂੰ ਤਾਂ ਐਂ ਆ ਵੀ ਸਾਰਾ ਦਿਨ ਮੈਂ ਬਸ ਲਿਓ ਦੇ ਨਾਲ ਖੇਡੀ ਜਾਵਾਂ। ਲਿਓ ਦਾ ਵੀ ਜੀ ਨਹੀਂ ਲੱਗਣਾ ਹੈਗਾ ਜਦੋਂ ਬੱਚੇ ਸਕੂਲ ਚਲੇ ਜਾਉਂਗੇ। ਔਰ ਬੱਚਿਆਂ ਦੇ ਨਾਲ ਨਾ ਲਿਓ ਇੰਨਾ ਖੇਡਦਾ ਨਾ, ਕਿਉਂਕਿ ਇਹ ਵੀ ਬੱਚਾ ਹੀ ਹੈ ਹਨਾ ਛੋਟਾ। ਤੇ ਲਿਓ ਔਰ ਰੂਪ ਬਹੁਤ ਖੇਡਦੇ ਆ ਦੋਨੋਂ। ਕੋਈ ਹੈ, ਕੋਈ ਹੋਰ ਹੈ। ਤਾਂ ਲੋ ਜੀ, ਬੱਚੇ ਹੋ ਗਏ ਰੈਡੀ, ਇੱਧਰ ਲੱਗੇ ਆ ਜੀ ਸਕੂਲ ਜਾਣ। ਤੇ ਟਾਈਮ ਹੋ ਗਿਆ ਜੀ ਬੱਸ ਦਾ ਬੱਚਿਆਂ ਦਾ। ਤੇ ਪਹਿਲਾਂ ਬੱਚਿਆਂ ਨੂੰ ਸਕੂਲ ਛੱਡ ਦਈਏ, ਉਸ ਤੋਂ ਬਾਅਦ ਕਰਾਂਗੇ ਜੀ ਬਾਕੀ ਦੇ ਕੰਮ ਧੰਦੇ।
ਚਲੋ, ਬਾਏ ਲਿਓ।
ਚਲੋ। कितना भारी है इसका बैग, +1 में घट जाएगा जोत का।
ਪਤਾ ਨਹੀਂ।
ਬਾਏ। ਤਾਂ ਲੋ ਜੀ, ਬੱਚੇ ਚਲੇ ਗਏ ਸਕੂਲ ਔਰ ਰੋਟੀ ਖਾ ਕੇ ਮੈਂ ਵੀ ਹੁਣ ਲੱਗੀ ਤੀ ਝਾੜੂ ਲਾਣ। ਇੱਕ ਪਾਸੇ ਮੈਂ ਮਸ਼ੀਨ ਲਾਈ ਵੀ ਹੈ ਕੱਪੜਿਆਂ ਵਾਲੀ ਔਰ ਇੱਕ ਪਾਸੇ ਲਾ ਰਹੀ ਹਾਂ ਮੈਂ ਝਾੜੂ। ਵਕੀਲ ਸਾਹਿਬ ਵੀ ਚਲੇ ਗਏ ਕੋਰਟ ਔਰ ਬੱਚੇ ਵੀ ਚਲੇ ਗਏ ਸਕੂਲ। ਔਰ ਉਸ ਤੋਂ ਬਾਅਦ ਮੈਂ ਰੋਟੀ ਖਾਈ, ਫਿਰ ਭਾਂਡੇ ਮਾਂਜੇ ਔਰ ਹੁਣ ਮੈਂ ਲਗਾਈ ਹੈ ਮਸ਼ੀਨ ਤੇ ਨਾਲ ਦੀ ਨਾਲ ਮਸ਼ੀਨ ਚੱਲਦੇ ਚੱਲਦੇ ਇੱਕ ਪਾਸੇ ਲਾਈ ਜਾਊਂਗੀ ਮੈਂ ਝਾੜੂ। ਔਰ ਤੁਹਾਨੂੰ ਪਤਾ ਹੀ ਹੈ, 2 ਦਿਨ ਹੋ ਗਏ ਕੱਪੜੇ ਇਕੱਠੇ ਹੋਇਆਂ ਨੂੰ, ਕਿਉਂਕਿ ਮੈਂ ਆਪਣੇ ਘਰ ਚਲੀ ਗਈ ਤੀ ਪੇਕੇ ਪਿੰਡ ਔਰ ਮੰਮੀ ਨੂੰ ਛੱਡ ਕੇ ਆਏ ਤੇ, ਇਸ ਕਰਕੇ 2 ਦਿਨ ਦੇ ਕੱਪੜੇ ਇਕੱਠੇ ਹੋ ਗਏ ਤੇ। ਔਰ ਅੱਜ ਹਵਾ ਵੀ ਇੰਨੀ ਤੇਜ਼ ਚੱਲ ਰਹੀ ਹੈ ਨਾ, ਬਹੁਤ ਜ਼ਿਆਦਾ, ਪਰ ਹੇਠਾਂ ਨਹੀਂ ਲੱਗਦੀ, ਕੋਠੇ ਪਰ ਬਹੁਤ ਹਵਾ ਤੇਜ਼ ਲੱਗ ਰਹੀ ਹੈ। ਔਰ ਮੈਂ ਲੱਗੀ ਵੀ ਹਾਂ ਜੀ ਝਾੜੂ ਲਾਣ, ਉਸ ਤੋਂ ਬਾਅਦ ਸੁੱਕਣੇ ਪਾਉਂਗੀ ਕੱਪੜੇ। ਔਰ ਬੱਚੇ ਚਲੇ ਗਏ ਸਕੂਲ। ਜਦੋਂ ਬੱਚੇ ਸਕੂਲ ਚਲੇ ਜਾਂਦੇ ਆ ਨਾ, ਫਿਰ ਨਿਬੜਦਾ ਕੰਮ ਹਨਾ। ਜਦ ਸਾਰੇ ਜਣੇ ਘਰਾਂ ਹੁੰਦੇ ਆ, ਫਿਰ ਨਹੀਂ ਨਿਬੜਦਾ, ਫਿਰ ਸਾਰਾ ਦਿਨ ਬੰਦਾ ਬਿਜ਼ੀ ਰਹਿੰਦਾ ਹੈ। ਜਦੋਂ ਸਾਰੇ ਜਣੇ ਚਲੇ ਜਾਂਦੇ ਆ, ਫਿਰ ਕੰਮ ਛੇਤੀ ਨਿਬੜਦਾ ਹੈ। ਤੇ ਲੋ ਜੀ, ਕੱਪੜੇ ਵੀ ਧੋਏ ਗਏ ਮੇਰੇ, ਔਰ ਹੁਣ ਮੈਂ ਸੁੱਕਣੇ ਪਾ ਰਹੀ ਹਾਂ ਕੱਪੜੇ। ਹਵਾ ਤੇਜ਼ ਚੱਲ ਰਹੀ ਹੈ, ਚਿਟਕਣੀਆਂ ਲਿਆਈ ਚੱਕ ਕੇ ਔਰ ਚਿਟਕਣੀਆਂ ਲਾਉਂਗੀ ਕੱਪੜਿਆਂ ਪਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੱਪੜੇ ਫਿਰ ਰਹਿੰਦੇ ਨਹੀਂ ਬਿਨਾਂ ਚਿਟਕਣੀਆਂ ਤੇ, ਇੱਧਰ ਉੱਧਰ ਗਿਰ ਗਏ ਹਨਾ, ਚੱਕਣੇ ਪੈਂਦੇ ਆ। ਬੈਕ ਸਾਈਡ, ਬੈਕ ਸਾਈਡ ਨਾ ਬਹੁਤ ਡੂੰਘਾ ਘਰ ਹੈ ਕਿਸੇ ਦਾ, ਫਿਰ ਚੱਕਣੇ ਪੈਂਦੇ ਆ ਹਨਾ। ਤੇ ਲੋ ਜੀ, ਕੱਪੜੇ ਸੁੱਕਣੇ ਪਾ ਰਹੀ ਹਾਂ ਮੈਂ, ਚਿਟਕਣੀਆਂ ਲਾ ਕੇ ਫਿਰ ਮੈਂ ਕਰੂੰਗੀ ਆਪਣੇ ਬਾਕੀ ਦੇ ਕੰਮ ਧੰਦੇ। ਔਰ ਪੋਚਾ ਪੋਚਾ ਰਹਿ ਗਿਆ ਮੇਰਾ, ਝਾੜੂ ਮੈਂ ਲਾ ਤਿਆ ਤਾ ਸਾਰਾ। ਔਰ ਕਿਉਂਕਿ ਇੱਕ ਪਾਸੇ ਮਸ਼ੀਨ ਚੱਲਦੀ ਚੱਲਦੀ ਨਾ, ਮੈਂ ਝਾੜੂ ਲਾ ਲਿਆ।
ਗੁਰਪੁਰਬ।
ਔਰ ਗੁਰਦੁਆਰਾ ਸਾਹਿਬ ਹੋ ਰਿਹਾ ਜੀ ਪਾਠ, ਅੱਜ ਤੋਂ ਹੀ ਪਾਠ ਸ਼ੁਰੂ ਹੋ ਗਿਆ। ਔਰ ਅੱਜ ਤੋਂ ਸ਼ੁਰੂ ਹੋਇਆ, ਕੱਲ੍ਹ ਨੂੰ ਮੱਧ ਹੈ, ਪਰਸੋਂ ਨੂੰ ਭੋਗ ਪੈਣੇ ਹੈ ਤੇ ਗੁਰੂ ਦਾ ਲੰਗਰ ਅਟੂਟ ਚੱਲੇਗਾ ਜੀ ਅੱਜ ਤੋਂ। ਸਾਡੇ ਗੁਰਦੁਆਰਾ ਸਾਹਿਬ ਨਾ 3 ਦਿਨ ਲੰਗਰ ਸ਼ੁਰੂ ਹੋ ਜਾਂਦਾ ਹੈ। ਜਦੋਂ ਕੋਈ ਵੀ ਪ੍ਰੋਗਰਾਮ ਹੁੰਦਾ ਗੁਰਦੁਆਰਾ ਸਾਹਿਬ, ਜਿਵੇਂ ਕਿ ਪ੍ਰਭਾਤ ਫੇਰੀਆਂ ਸ਼ੁਰੂ ਹੋ ਜਾਂਦੀਆਂ ਜਾਂ ਫਿਰ ਗੁਰੂ ਦਾ ਲੰਗਰ 3 ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਹੈ। ਔਰ ਇਸ ਵਾਰ ਪ੍ਰਭਾਤ ਫੇਰੀਆਂ ਤਾਂ ਨਹੀਂ ਹੋਈਆਂ, ਪਰ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋਏ ਤੇ ਗੁਰਦੁਆਰਾ ਸਾਹਿਬ, ਉਹ ਵੀ ਕੰਪਲੀਟ ਹੋ ਗਏ ਹੈ। ਤੇ ਅੱਜ ਪਾਠ ਸ਼ੁਰੂ ਹੋਏ ਆ ਗੁਰਦੁਆਰਾ ਸਾਹਿਬ ਔਰ ਪਰਸੋਂ ਨੂੰ ਭੋਗ ਪੈਣੇ ਆ। ਗੁਰੂ ਦਾ ਲੰਗਰ ਸ਼ੁਰੂ ਹੋ ਗਿਆ ਜੀ ਅੱਜ ਤੋਂ ਔਰ ਦੁਪਹਿਰ ਤੋਂ ਹੀ ਸਟਾਰਟ ਹੈ। ਸਵੇਰੇ ਸਵੇਰੇ ਆਲੂ ਦੇ ਪਰੌਂਠੇ ਬਣਦੇ ਆ, ਦੁਪਹਿਰ ਨੂੰ ਦਾਲ ਰੋਟੀ ਹੁੰਦੀ ਹੈ, ਸ਼ਾਮ ਨੂੰ ਕੋਈ ਹੋਰ ਰੋਟੀ ਬਣਾ ਲੈਂਦੇ ਆ ਹਨਾ। ਔਰ ਜਿੰਨਾ ਵੀ ਹੁੰਦਾ ਸਾਰੇ ਜਣੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ, ਮਤਲਬ ਸੇਵਾ ਕਰਾਉਂਦੇ ਆ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਵਿੱਚ। ਮੇਰੇ ਤੋਂ ਤਾਂ ਜਾਇਆ ਨਹੀਂ ਜਾਂਦਾ, ਸਾਰਾ ਦਿਨ ਕੰਮ ਹੀ ਨਹੀਂ ਨਿਬੜਦਾ, ਪਰ ਜੋਤ ਐਂਡ ਰੂਪ ਚਲੀ ਜਾਂਦੀਆਂ ਆ। ਜੋਤ ਵੀ ਸੇਵਾ ਕਰਾ ਕੇ ਆਂਦੀ ਹੁੰਦੀ ਹੈ। ਕਈ ਵਾਰ ਪਾਣੀ ਪੂਣੀ ਪਾ ਤਿਆ ਬੱਚਿਆਂ ਨੂੰ ਹਨਾ, ਭਾਂਡੇ ਇਕੱਠੇ ਕਰਤੇ, ਭਾਂਡੇ ਮਾਂਜਤੇ, ਇਹੋ ਜਿਹਾ ਕੰਮ ਜੋਤ ਕਰੇ ਕਰਦੀ ਹੈ। ਔਰ ਕਦੇ ਕਦੇ ਮੇਰਾ ਮੂਡ ਹੁੰਦਾ ਮੈਂ ਚਲੀ ਵੀ ਜਾਂਦੀ ਹਾਂ, ਪਰ ਕਦੇ ਕਦੇ ਨਹੀਂ ਜਾਂਦੀ ਜਦੋਂ ਮੇਰਾ ਮੂਡ ਖਰਾਬ ਹੁੰਦਾ ਹੈ ਹਨਾ। ਤੇ ਕਦੇ ਕਦੇ ਮੈਨੂੰ ਗੁੱਸਾ ਜਿਹਾ ਆ ਜਾਂਦਾ ਵੀ ਬਾਬਾ, ਜਿੰਨੀ ਵੀ ਕਹਿੰਦੇ ਆ ਨਾ ਮੁਸੀਬਤਾਂ ਆਂਦੀਆਂ, ਔਂਕੜਾਂ ਆਂਦੀਆਂ, ਮੇਰੇ ਪੱਲੇ ਆਂਦੀਆਂ ਆ, ਇਸ ਕਰਕੇ ਮੇਰਾ ਮੂਡ ਆਫ ਹੋ ਜਾਂਦਾ ਕਈ ਵਾਰ ਵੀ ਰੱਬਾ ਦੁਨੀਆ ਭਰ ਕੀ ਮੁਸੀਬਤਾਂ ਮੇਰੇ ਪੱਲੇ ਹੀ ਪਾਈ ਵੀਆਂ। ਇਸ ਕਰਕੇ ਮੇਰਾ ਮਨ ਨਹੀਂ ਕਰਦਾ ਕਿ ਮੈਂ ਗੁਰਦੁਆਰੇ ਸਾਹਿਬ ਜਾਵਾਂ, ਪਰ ਕਦੇ ਕਦੇ ਮੂਡ ਠੀਕ ਵੀ ਹੋ ਜਾਂਦਾ, ਕਦੇ ਕਦੇ ਚਲੀ ਵੀ ਜਾਂਦੀ ਹੈ ਹਨਾ। ਤੇ ਲੋ ਜੀ, ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ, ਚਿਟਕਣੀਆਂ ਲਾਈਆਂ, ਤੁਸੀਂ ਦੇਖ ਰਹੇ ਆ ਨਾ ਕੱਪੜੇ ਹਿੱਲ ਰਹੇ ਆ, ਇਸ ਕਰਕੇ ਮੈਂ ਚਿਟਕਣੀਆਂ ਲਾਈਆਂ ਤਾਂ ਕਿ ਕੱਪੜੇ ਇੱਧਰ ਉੱਧਰ ਨਾ ਰੁੜ ਜਾਣ ਮੇਰੇ। ਜੇ ਇੱਧਰ ਗਿਰ ਗਏ ਜਾਂ ਉੱਧਰ ਗਿਰ ਗਏ, ਗੁਆਂਢੀ ਚੱਕ ਕੇ ਵੀ ਨਹੀਂ ਫੜਾਉਂਦੇ ਫਿਰ। ਤੇ ਲੋ ਜੀ, ਵਕੀਲ ਸਾਹਿਬ ਵੀ ਆ ਚੁੱਕੇ ਆ। ਹਲੇ ਮੈਂ ਕੰਮ ਹੀ ਨਿਬੇੜਿਆ ਤਾਂ, ਮੈਂ ਹਲੇ ਸਿਰ ਵੀ ਨਹੀਂ ਵਾਹਿਆ, ਪਰ ਵਕੀਲ ਸਾਹਿਬ ਆ ਗਏ ਆਪਣਾ ਕੰਮ ਨਿਬੇੜ ਕੇ ਕੋਰਟ ਤੋਂ ਔਰ ਜਸਟ ਹੁਣੀ ਆਏ ਆ ਇਹ ਵੀ। ਔਰ ਪਹਿਲਾਂ ਗੱਡੀ ਪਿੱਛੇ ਹੀ ਖੜ੍ਹਾਇਆ ਤੇ ਕੋਈ ਖੜਿਆ ਹੋਣਾ ਜਾਂ ਫਿਰ ਕੋਈ ਕਹਿੰਦੇ ਆ ਨਾ ਕੋਈ ਨਾ ਕੋਈ ਚੀਜ਼ ਖੜ ਜਾਂਦੀ ਹੈ ਗਲੀ ਦੇ ਵਿੱਚ, ਇਸ ਕਰਕੇ ਥੋੜਾ ਲੇਟ ਆਏ ਆ। ਮੈਨੂੰ ਟੀ ਕੀ ਆਵਾਜ਼ ਸੁਣ ਗਈ ਤੀ, ਮੈਂ ਗੇਟ ਖੋਲ ਦਿੱਤਾ ਪਹਿਲਾਂ ਹੀ। ਤੇ ਵਕੀਲ ਸਾਹਿਬ ਹੁਣ ਪੀਉਂਗੇ ਚਾਹ ਪਾਣੀ, ਤੇ ਹੁਣ ਮੈਂ ਬਣਾ ਰਹੀ ਹਾਂ ਚਾਹ ਗਰਮਾ ਗਰਮ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਵੇਰ ਦੀ ਕੰਮ ਕਰ ਰਹੀ ਹਾਂ, ਭੁੱਖ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਲੱਗੀ ਹੈ। ਇਸ ਕਰਕੇ ਹੁਣ ਆਪਾਂ ਪੀਉਂਗੇ ਜੀ ਕੱਪ ਕੱਪ ਚਾਹ। ਚਾਹ ਪੀ ਕੇ ਬਾਕੀ ਮੈਂ ਸਿਰ ਵਾਹੂੰਗੀ ਥੋੜੀ ਦੇਰ ਠਹਿਰ ਕੇ, ਪਹਿਲਾਂ ਆਪਾਂ ਚਾਹ ਪੀ ਲਈਏ।
तो लो जी, ਜਸਟ ਕੰਮ ਧੰਦਾ ਮੇਰਾ ਸਾਰਾ ਫਿਨਿਸ਼ ਹੋ ਗਿਆ ਔਰ ਮੈਂ ਹੁਣੀ ਫ੍ਰੀ ਹੋਈ ਹਾਂ। ਵਕੀਲ ਸਾਹਿਬ ਵੀ ਆ ਗਏ ਹੈ। ਹੁਣ ਬਣਾਉਂਗੀ ਮੈਂ ਕੱਪ ਕੱਪ ਚਾਹ, ਕਿਉਂਕਿ ਅੱਜ ਵਰਕ ਸਸਪੈਂਡ ਥਾ ਵਕੀਲ ਸਾਹਿਬ, ਤੇ ਥੋੜਾ ਬਹੁਤਾ ਜੋ ਕੰਮ ਕਰਵਾਉਣਾ ਥਾ ਉਹ ਕਰਵਾ ਕੇ ਆ ਗਏ। ਜਹਾਜ਼ ਜਾ ਰਿਹਾ, ਹੈਲੀਕਾਪਟਰ ਜਾ ਰਿਹਾ ਸਾਹਮਣੇ, ਆਵਾਜ਼ ਸੁਣ ਰਹੀ ਹੋਣੀ ਹੈ ਨਾ। ਤੇ ਬੱਚੇ ਗਏ ਵੇ ਆ ਜੀ ਸਕੂਲ, ਜੋਤ ਐਂਡ ਰੂਪ 2 ਵਜੇ ਆਉਂਗੇ। ਔਰ ਅੱਜ ਸਾਡੇ ਗੁਰਦੁਆਰਾ ਸਾਹਿਬ ਚੱਲ ਰਿਹਾ ਲੰਗਰ, ਕਿਉਂਕਿ ਪਰਸੋਂ ਨੂੰ ਉਹ ਗੁਰਪੁਰਬ ਹੈ ਨਾ, ਗੁਰੂ ਨਾਨਕ ਦੇਵ ਜੀ ਇਹਦਾ ਬਰਥਡੇ ਹੈ, ਇਸ ਕਰਕੇ 2 ਦਿਨ ਪਹਿਲਾਂ ਹੀ ਆਪਣਾ ਲੰਗਰ ਦਾ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਗੁਰਦੁਆਰਾ ਸਾਹਿਬ। ਤੇ ਹੁਣ ਲੰਗਰ ਬਣਨਾ ਸਟਾਰਟ ਹੋ ਗਿਆ ਗੁਰਦੁਆਰਾ ਸਾਹਿਬ। ਤੇ ਚਲੋ ਜੀ, ਪਹਿਲਾਂ ਆਪਾਂ ਕੱਪ ਕੱਪ ਚਾਹ ਬਣਾਉਂਦੇ ਆ। ਵਕੀਲ ਸਾਹਿਬ ਵੀ ਆ ਗਏ, ਮੈਂ ਵੀ ਪੀਣੀ ਹੈ, ਹੁਣੀ ਫ੍ਰੀ ਹੋ ਕੇ ਹਟੀ ਹਾਂ। ਤੇ ਪੀਏ ਜੀ ਪਹਿਲਾਂ ਚਾਹ। ਥੋੜਾ ਜਿਹਾ ਡੱਬਾ ਪਾਣੀ ਦਾ ਡੋਲਾਂ, ਕਿਉਂਕਿ ਲਿਓ ਨੇ ਕਰਤਿਆ ਸੁਸੂ, ਤੋ ਪਾਣੀ ਡੋਲਣਾ ਪੈਣਾ ਆ। ਲਿਓ, ਕਿੱਥੇ ਕਰਿਆ ਤੈਨੇ ਸੁਸੂ? ਸਟੂਪਿਡ ਲਿਓ। ਤੋ ਪਾਣੀ ਡੋਲਣਾ ਪਿਆ ਮੈਨੂੰ, ਲਿਓ ਨੇ ਸੁਸੂ ਕਰਿਆ ਬਈ। ਬਣਾਈਏ ਜੀ ਚਾਹ ਪਹਿਲਾਂ ਕੱਪ ਕੱਪ। ਕਿਆ ਕਰਿਆ ਤੈਨੇ ਮੂਰਖ ਪ੍ਰਾਣੀ, ਸੁਸੂ ਕਰ ਦਿਆ, ਇਡੀਅਟ ਜਾ। तो ਜਸਟ ਗੁਰਦੁਆਰਾ ਸਾਹਿਬ ਚੱਲ ਰਿਹਾ ਲੰਗਰ ਔਰ ਫਿਲਹਾਲ ਆਪਾਂ ਲੰਗਰ ਦੀ ਥੋੜੀ ਜਿਹੀ ਵੀਡੀਓ ਬਣਾਵਾਂ ਮੈਂ। ਆਂਟੀ ਹੁਣ ਲੰਗਰ ਬਣਾ ਰਹੇ ਆ, ਥੋੜੀ ਜਿਹੀ ਵੀਡੀਓ ਸ਼ੂਟ ਕਰਾਂ। हेलो गाइस, ये अभी लंगर बना रही हैं।
आज हमारे गुरुद्वारे में लंगर है।
हाँ, 3 दिन चलेगा गुरुद्वारा साहब में, इस करके आप भी आओ सारे जने लंगर खाने के लिए। हाँ, ये भी बच्चे आएंगे शाम ਨੂੰ, ਬਣਾਉਂਗੀ ਵਧੀਆ। ਇਹ ਵੀ ਰੋਟੀਆਂ ਕੀ ਬਣਾ ਰਹੀ, ਬਾਬੇ ਨਾਨਕ ਕਾ ਲੰਗਰ। ਇਹ ਵੀ ਨਿਆਣੇ ਆਏਂਗੇ, ਫਿਰ ਰੌਣਕ ਜੀ ਹੋਏਗੀ। ਸਕੂਲਾਂ ਮਾ ਗਏ ਵੇ ਸਾਰੇ।
चल खड़ी हो जा।
ਮੈਨੂੰ ਲੱਗ ਰਿਹਾ 3 ਵਜੇ ਆਏਂਗੇ ਨਿਆਣੇ ਕਿ 4? 2:30 ਵਜੇ ਆ, ਆਵਾਜ਼ ਜਦੀ ਹੱਲਾ ਜਿਹਾ ਮਚੇਗਾ। ਹੈਂ? ਨਾ। ਜਸਟ ਗੁਰਦੁਆਰਾ ਸਾਹਿਬ में ਚੱਲ ਰਿਹਾ ਲੰਗਰ, ਜੋ ਮੈਂ ਥੋੜੀ ਜਿਹੀ ਵੀਡੀਓ ਸ਼ੂਟ ਕਰਕੇ ਲਿਆਈ ਹਾਂ। ਆਂਟੀ ਹੁਣ ਕਹਿ ਰਹੀ ਵੀਡੀਓ ਸ਼ੂਟ ਕਰ ਲਈ, ਮੈਂ ਕਿਹਾ ਸ਼ਾਮ ਨੂੰ ਬਣਾਵਾਂਗੀ ਜ਼ਿਆਦਾ, ਕਿਉਂਕਿ ਬੱਚੇ ਬੁੱਚੇ ਵੀ ਆ ਜਾਂਦੇ ਆ, ਸਾਰੇ ਆ ਜਾਂਦੇ ਆ, ਹਨਾ, ਤੇ ਸ਼ਾਮ ਨੂੰ ਵੀਡੀਓ ਜ਼ਿਆਦਾ ਬਣਾ ਕੇ ਲਿਆਉਂਗੀ। ਤੇ ਚਲੋ ਜੀ, ਵਲੌਗ the and ਕਰਦੇ ਆ ਆਪਾਂ। ਬੱਚਿਆਂ ਨੇ ਆਣਾ ਹੁਣ। ਦੇਖੀ, ਮੈਂ ਲੱਗੀ ਤੀ ਪ੍ਰੈਸ ਕਰਨ ਔਰ ਲਾਈਟ ਚਲੀ ਗਈ। ਇੱਕ ਨਾ ਹਵਾ ਇੰਨੀ ਤੇਜ਼ ਚੱਲ ਰਹੀ ਹੈ ਨਾ, ਇਹ ਦੇਖੋ, ਆ ਦੇਖੋ, ਜਿਹੜੀ ਲੜੀ ਜੀ ਲੱਗੀ ਵੀ ਹੈ ਨਾ, ਇਹ ਅੰਦਰ ਆਈ ਜਾ ਰਹੀ ਹੈ ਬਾਰ-ਬਾਰ। तो ਫਾਈਨਲੀ ਲਾਈਟ ਚਲੀ ਗਈ ਹੈ ਔਰ ਮੈਂ ਲੱਗੀ ਤੀ ਪ੍ਰੈਸ ਕਰਨ ਜਿਹੜੇ ਕੱਪੜੇ ਤਾਰੇ ਆ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਔਰ ਪਲੀਜ਼ ਸਪੋਰਟ ਕਰਿਆ ਕਰੋ। ਤੁਹਾਡੇ ਸਾਰਿਆਂ ਦੀ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਹੈ ਬਾਈ। ਰੱਬ ਵਾਹਿਗੁਰੂ ਸਭ ਦਾ ਭਲਾ ਕਰੇ, ਕਰ ਭਲਾ ਹੋ ਭਲਾ। ਵਾਹਿਗੁਰੂ ਜੀ, ਮੈਂ ਕਹਿੰਦੀ ਆ ਜਿੰਨੇ ਵੀ ਮੇਰੇ ਵਲੌਗ ਦੇਖਦੇ ਆ, ਭਾਵੇਂ ਦੇਖਦੇ ਆ ਜਾਂ ਨਹੀਂ ਦੇਖਦੇ, ਸਭ ਦਾ ਭਲਾ ਕਰੀਂ ਵਾਹਿਗੁਰੂ ਜੀ। ਤੇ ਚਲੋ ਜੀ, ਬਾਏ ਬਾਏ ਜੀ, ਟੇਕ ਕੇਅਰ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ ਆਪਾਂ। ਤੇ ਦਾਲ ਰੋਟੀ ਬਣੀ ਆ ਗੁਰਦੁਆਰਾ ਸਾਹਿਬ, ਖਾ ਕੇ ਆਨੇ ਆਪਾਂ ਵੀ।